ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਟੋਪੀਆਂ ਲਾਉਣ ਦਾ ਮਸਲਾ ਸੀ ਜਿਹੜੇ ਨਹਿਮ ਸਿੰਘ ਫਾਦੇਗੜ ਸਾਹਿਬ ਜਨਮਪੁਰ ਸਾਹਿਬ ਟੋਪੀਆਂ ਲਾ ਕੇ ਬਰਸੇ ਤੇ ਟੰਗੀ ਫਿਰਦੇ ਸੀ ਇਹ ਦਹਾਈ ਪਾਉਂਦੇ ਸੀ ਕਿ ਸਾਡੀ ਮਰਜ਼ਾ ਦਾ ਸਿੱਖ ਹੋਏ ਸਿਰ ਟੋਪੀ ਧਰੈ ਸਾਡਾ ਜਨਮ ਪਤਨ ਦੀ ਪੁਸ਼ਟੀ ਹੋਈ ਮਰਦਾ ਇਦਾਂ ਦੀਆਂ ਟੋਕਾਂ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੇ ਆ ਜਾਨੀ ਕਿ ਟੋਪੀ ਲੈਣ ਵਾਲਾ ਸੱਤ ਜਨਮ ਕੋੜੀ ਹੋ ਕੇ ਮਰਦਾ ਹੈ ਇਦਾਂ ਦੀਆਂ ਦਲੀਲਾਂ ਦਿੰਦੇ ਆ ਅੱਛਾ ਏਦੋਂ ਬਾਅਦ ਕਈ ਚੌਧਰੀਆਂ ਦੇ ਬਿਆਨ ਸਟੇਟਮੈਂਟਾਂ ਫੇਸਬੁੱਕ ਤੇ YouTube ਤੇ ਇੰਟਰਵਿਊ ਦੇ ਵਿੱਚ ਆਈਆਂ ਅਸੀਂ ਤਾਂ ਇਦਾਂ ਹੀ ਕਰਾਂਗੇ ਸਾਡੀ ਮਰਜ਼ਾ ਦਾ ਜਿਹੜਾ ਟੁੱਟਦਾ ਟੁੱਟ ਜਾਂਨ ਦਿਓ ਇਦਾਂ ਦੀ ਬਿਆਨਵਾਜੀ ਆ ਰਹੀ ਹੈ ਮੈਂ ਇੱਕ ਵਿਸ਼ਾ ਤਾਂ ਇਹ ਰੱਖਣਾ ਇਹਦੇ ਵਿੱਚ ਵੀ ਜਿਹੜਾ ਦੀਪ ਸਿੰਘੂ ਸੀ ਉਹਦੇ ਨਾ ਦਾੜੀ ਸੀ ਨਾ ਕੇਸ ਸੀ ਉਹਦੇ ਵੀ ਸਿਰ ਤੇ ਟੋਪੀ ਬਹੁਤ ਵਾਰੀ ਲਈ ਦੇਖੀ ਹੈ ਉਹ ਟੋਪੀ ਪਾਉਂਦਾ ਸੀ ਸਿਰ ਤੇ ਟੋਪੀ ਸਿਰ ਤੇ ਵੀ ਪਾਉਂਦਾ ਸੀ ਕਈਆਂ ਨੂੰ ਟੋਪੀ ਉਹਨੇ ਉਦਾਂ ਵੀ ਪਾਤੀ ਤੇ ਉਹ ਪਿੰਡਰਾਂ ਵਾਲੇ ਦਾ ਉਹ ਬਾਸ਼ ਕਿਸੀ ਜਾਂ ਪਿੰਡਰਾਂ ਵਾਲੇ ਦਾ ਪੈਰੋਕਾਰ ਬਣਦਾ ਸੀ ਬਾਰਸ ਬਣਦਾ ਸੀ ਉਹਦੇ ਵੀ ਟੋਪੀ ਪਾਈ ਦੇਖੀ ਹੈ ਹੋਰ ਬਹੁਤ ਨੇ ਥੇ ਮੇਰਾ ਮਤਲਬ ਜਿਹੜਾ ਅੱਜ ਦਾ ਗੱਲ ਕਰ ਹੁੰਦਾ ਨਾ ਉਹ ਇਹ ਹੈ ਮੈਂ ਐਦਾਂ ਦੇ ਚਿਹਰੇ 'ਚ ਹਰ ਵਕਤ ਰਹਿਣਾ ਜਿੱਥੇ ਮਰ ਜੇ ਜਾਵਾਂ ਮੇਰੇ ਸਿਰ 'ਚ ਐਦਾਂ ਪਾਈ ਹੁੰਦੀ ਹੈ ਤੇ ਪੂਰਾ ਮੇਰੇ ਕੁੜਤਾ ਪਜਾਮਾ ਇਦਾਂ ਦੀ ਦਸਤਾਰ ਮੈਂ ਕਿਤੇ ਨਾ ਕਿਤੇ ਪੈਂਸਲ ਪਾਈ ਹੋਵੇ ਬਹੁਤ ਸਮਾਂ ਪਹਿਲਾਂ ਤਕਰੀਬਨ 30 ਸਾਲ ਤੋਂ ਜੇ ਗੱਲ ਮੰਨ ਲਈਏ ਤਾਂ ਮੈਂ ਇਸ ਸੇਖ ਬਾਣੇ ਵਿੱਚ ਰਹਿਣਾ ਮੈਂ ਕਦੇ ਸਿਰ ਤੇ ਟੋਪੀ ਲਈ ਨਹੀਂ ਤੇ ਨਾ ਲੜੀ ਕਦੇ ਨਹੀਂ ਹੋ ਸਕਦਾ ਪਰ ਕੀ ਜੇ ਕੋਈ ਟੋਪੀ ਵਾਲਾ ਬੰਦਾ ਮੇਰੇ ਘਰ ਆ ਜੇ ਟੋਪੀ ਵਾਲਾ ਬੰਦਾ ਮੈਨੂੰ ਮਿਲੇ ਰਸਤੇ ਵਿੱਚ ਬੁਲਾ ਲੇ ਬਸੇਰੇ ਲੋਕ ਬਣਾਉਂਦੇ ਆ ਕੀ ਮੈਂ ਪਹਿਲਾਂ ਉਹਦੀ ਟੋਪੀ ਲਾਵਾ ਟੋਪੀ ਲਾ ਕੇ ਬਰਸੇ ਤੇ ਟੰਗਾ ਉਹਨੂੰ ਮਰਿਆਦਾ ਸਮਝਾਵਾ ਫੇਰ ਮੈਂ ਉਹਨੂੰ ਮਿਲਾਂ ਇਹਨਾਂ ਨੇ ਟੋਪੀਆਂ ਜਿਵੇਂ ਮੱਛੇ ਰੰਗੜ ਦਾ ਸਿਰ ਟੰਗਿਆ ਹੁੰਦਾ ਹੈ ਨਾ ਇਦਾਂ ਟੰਗਿਆ ਸੀ ਬਰਸਿਆਂ ਤੇ ਤੇ ਉੱਥੇ ਜਿਨ੍ਹਾਂ ਨੇ ਟੋਪੀਆਂ ਲਾਈਆਂ ਉਹ ਹੈ ਕੌਣ ਉਹਨਾਂ ਵਿੱਚੋਂ ਬਹੁਤੇ ਸਿੱਖ ਪਰਿਵਾਰਾਂ ਦੇ ਬੱਚੇ ਆ ਜਿਹੜੇ ਪਿੰਡਾਂ ਵਿੱਚੋਂ ਗਏ ਨੇ ਇਹ ਆਮ ਹੀ ਹੈ ਟੋਪੀ ਕਿਸੇ ਧਰਮ ਦਾ ਕਿਸੇ ਮਰਦ ਦਾ ਕੋਈ ਪ੍ਰਤੀਕ ਥੋੜੀ ਹੈ ਕੋਈ ਸ਼ਾਸਤਰ ਕੋਈ ਸੰਧਾਨ ਕੋਈ ਅੰਗ ਥੋੜੀ ਹੈ ਟੋਪੀ ਤਾਂ ਕਿ ਸਿਰ ਟਕਣ ਵਾਸਤੇ ਜਿਹੜੇ ਮੋਨੇ ਬੰਦੇ ਆ ਕੋ ਜਿਆਦਾ ਲੈ ਲੈਂਦੇ ਆ ਜਿੰਦੇ ਕੇਸ ਰੱਖੇ ਨੇ ਉਹ ਉਹ ਵੀ ਲੈਂਦੇ ਹੋਣਗੇ ਪਰ ਉਹ ਜਿਆਦਾ ਨਹੀਂ ਲੈਂਦੇ ਇਹਦਾ ਕੋਈ ਮਜਬ ਨਾਲ ਕੋਈ ਧਰਮ ਨਾਲ ਸਬੰਧ ਹੈ ਹੁਣ ਆਰਮੀ ਦੇ ਵਿੱਚ ਪੁਲਿਸ ਦੇ ਵਿੱਚ ਹੋਰ ਕਈ ਵਿਭਾਗ ਨੇ ਜਿੱਥੇ ਟੋਪੀ ਉਹ ਲੈਂਦੇ ਕਿਉਂ ਬੰਦੇ ਨਹੀਂ ਹਿੰਦੂ ਕਮਿਊਨਿਟੀ ਦੇ ਵਿੱਚ ਜਿਹੜੇ ਆਰਮੀ ਅਰੇਂਜਮੈਂਟ ਹੈਗੀ ਆ ਜਾਂ ਮੁਸਲਮ ਹੈਗੇ ਆ ਅਸਾਈ ਹੈਗੇ ਆ ਉਟੋਪੀ ਨਹੀਂ ਲੈਂਦੇ ਕਿ ਉਹ ਬੰਦੇ ਨਹੀਂ ਹੈਗੇ ਗਲਤ ਸਿਰਫ ਇੰਨੇ ਆ ਵੀ ਤੁਸੀਂ ਮਰਦ ਦੇ ਨਾਤੇ ਗੁੰਡਾਗਰਦੀ ਕਿਉਂ ਕਰਦੇ ਜਿਹੜੇ ਬੰਦੇ ਨਾ ਗੁਰੂ ਸਾਹਿਬ ਨੂੰ ਨਕਮਸ਼ਤਕ ਹੋਣ ਵਾਸਤੇ ਯਾਨੀ ਕਿ ਮਨ ਮਨ ਕੇ ਚੱਲੋ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਬੰਦੇ ਮੱਥਾ ਟੇਕਣ ਜਾਂਦੇ ਨੇ ਨਾ ਜਦੋਂ ਦਰਵਾਸਾ ਦੇ ਵਿੱਚ ਐਂਟਰ ਹੁੰਦੇ ਨੇ ਕਿਤੇ ਵੀ ਗੁਰਦਾਰੇ ਜਾਣ ਉਥੇ ਲਿਖ ਕੇ ਲੱਗਾ ਹੁੰਦਾ ਵੀ ਟੋਪੀ ਲੈ ਕੇ ਨਾ ਜਾਓ ਬਾਹਰ ਰਮਾਲ ਪਏ ਹੁੰਦੇ ਨੇ ਜਾਂ ਅਗਲਾ ਆਪਣਾ ਰਮਾਲ ਜੇਬ ਵਿੱਚੋਂ ਕੱਢ ਕੇ ਲੈ ਲੈਂਦਾ ਸਿਰ ਤੇ ਇਹ ਬਹੁਤ ਲੋਕਾਂ ਨੂੰ ਪਤਾ ਲੱਗਿਆ ਵੀ ਟੋਪੀ ਲੈ ਕੇ ਅਸੀਂ ਅੰਦਰ ਨਹੀਂ ਜਾਣਾ ਨਹੀਂ ਜਾਂਦੇ ਪਰ ਜਿਹੜੇ ਬੰਦੇ ਬਾਹਰ ਘੁੰਮਦੇ ਨੇ ਕਿਸੇ ਨੇ ਠੰਡ ਦੇ ਮਾਰਨੇ ਟੋਪੀ ਲੈ ਲਈ ਜਾਂ ਕਈਆਂ ਨੂੰ ਸ਼ੌਂਕ ਹੈ ਤੇ ਉਹਨਾਂ ਦੀ ਟੋਪੀ ਲਾ ਕੇ ਕੀ ਤੁਸੀਂ ਖਾਲਸਾ ਰਾਜਨਾ ਦਾ ਨਫਰਤ ਹੀ ਫੈਲਾਈ ਹੈ ਹੋ ਸਕਦਾ ਅਗਲੀ ਵਾਰ ਉਹ ਡਰਦੇ ਨਾ ਹੀ ਜਾਣ ਜੇ ਜਾਣਦੇ ਰਹਿੰਦੇ ਕਿਸੇ ਟੋਪੀ ਵਾਲ ਦੇ ਕੰਨ ਵਿੱਚ ਕੋਈ ਗੱਲ ਪੈ ਜਾਂਦੀ ਗੁਰੂ ਪਾਸ਼ਾ ਦੇ ਸਾਹਿਬਜ਼ਾਦਿਆਂ ਦੇ ਗੁਰੂ ਪਾਸ਼ਾ ਦੇ ਪਰਿਵਾਰ ਦੇ ਸਿੱਖ ਇਤਿਹਾਸ ਦੀ ਗੁਰਬਾਣੀ ਦੀ ਸ਼ਾਇਦ ਮਾੜੀ ਮੋਟੀ ਸਮਝ ਲਾ ਕੇ ਉਹ ਆਪਣਾ ਇਰਾਦਾ ਬਦਲ ਲੈਂਦੇ ਉਹਨਾਂ ਦਾ ਨਜ਼ਰੀਆ ਬਦਲ ਜਾਂਦਾ ਉਹਨਾਂ ਦੀ ਸੋਚ ਬਦਲ ਜਾਂਦੀ ਹੋ ਸਕਦਾ ਉਹ ਟੋਪੀ ਛੱਡੋ ਉਹ ਕੇਸ ਦਾੜੀ ਰੱਖ ਕੇ ਦਸਤਾਰ ਸੋਣ ਲੱਗ ਜਾਂਦੇ ਹੋ ਸਕਦਾ ਹੈ ਉਹ ਅਮਰ ਸ਼ਕਲ ਲੈਂਦੇ ਤੁਸਤਾ ਸੰਗ ਵਿਚਾਲੇ ਤੋੜਦਾ ਨਾ ਇੱਕ ਬੇਨਤੀ ਕਰਨੀ ਹੈ ਜਦੋਂ ਮੈਂ ਦਲੀਲ ਦੇਣੀ ਹੁੰਦੀ ਹੈ ਨਾ ਮੈਂ ਕਿਸੇ ਮਜਬਲੀ ਦਿਖਦਾ ਜਿਹੜਾ ਮਰਜੀ ਮਜਬੂਬੇ ਜਿਹੜੀ ਗੱਲ ਮੈਨੂੰ ਲੱਗੇ ਵੀ ਇਹ ਗੱਲ ਸਹੀ ਹੈ ਔਰ ਇਹ ਉਦਾਹਰਨਾ ਦੇਣੀ ਬਣਦੀ ਐ ਮੈਂ ਉਹ ਤੇ ਦੇ ਦਿੰਦਾ ਕਹਿੰਦੇ ਇਸਾ ਇੱਕ ਜੰਗਲ ਦੇ ਵਿੱਚ ਤੁਰੇ ਜਾ ਰਹੇ ਐ ਤੇ ਇਹ ਮੈਂ ਸੁਣੀ ਐ ਕਿ ਤੋਂ ਮੈਂ ਕੋਈ ਇੱਥੇ ਇੰਡੀਪੈਂਡੈਂਟ ਇਹ ਨਹੀਂ ਗੱਲ ਕਹਿੰਦਾ ਵੀ ਕਿਹੜੀ ਕਿਤਾਬ ਵਿੱਚ ਲਿਖੀ ਐ ਇੱਕ ਉਹ ਕਾਫੀ ਕਥਾਬਾਤ ਕਰਨੇ ਗੱਲ ਸੁਣਾਈਆਂ ਨੇ ਇੱਕ ਆ ਜਿਹੜੀ ਕਹਿੰਦੇ ਉਹ ਪਰਮਾਤਮਾ ਨੂੰ ਯਾਦ ਕਰਦੇ ਮੈਂ ਜਿਹੜੇ ਰੱਬ ਨੂੰ ਮਿਲਣ ਦੀ ਯਾਦ ਕਰਨ ਦੀ ਗੱਲ ਕਰਦੇ ਉਥੇ ਬਲੀਵ ਹੀ ਨਹੀਂ ਕਰਦਾ ਬਾਬੇ ਨਾਨਕ ਨੇ ਜਿਹੜੇ ਰੱਬ ਦੀ ਗੱਲ ਕੀਤੀ ਮੈਂ ਉਥੇ ਬਲੀਵ ਕਰਦਾ ਕੇਵਲ ਸਮਝਾਉਣ ਮਾਤਰ ਇਹ ਟੂਕ ਮਾਤਰ ਹੈ ਤੇ ਉਹਨੇ ਇਹ ਕਿਹਾ ਕਿ اے ਰਬਾ ਜੇ ਤੂੰ ਮੈਨੂੰ ਮਿਲੇ ਮੈਂ ਤੈਨੂੰ ਆਪਣੀਆਂ ਬੱਕਰੀਆਂ ਦਾ ਤਾਜ਼ਾ ਦੁੱਧ ਚੋਕੇ ਸ਼ਕਾਮਾ ਔਰ ਤੈਨੂੰ ਨਿੜਾਮਾ ਇਸ਼ਾਨਾਨ ਕਰਾ ਦੇ ਤੇਰੀ ਮੈਨ ਲਾ ਦੇ ਕਹਿੰਦੇ ਇਹ ਆਵਾਜ਼ ਜਿਹੜੀ ਐ ਈਸਾ ਸਾਹਿਬ ਦੇ ਕੰਨਾਂ ਵਿੱਚ ਪੈ ਗਈ ਤੇ ਮੁਹੰਮਦ ਜੀ ਦੇ ਕੰਨਾਂ 'ਚ ਪਈ ਉਹ ਕਹਿੰਦੇ ਮੋੜੇ ਤੋਂ ਆਜ ਨੂੰ ਫੜ ਕੇ ਕਿ ਤੂੰ ਕੌਣ ਹੈ ਰੱਬ ਦੀ ਮੈਨ ਲਾਉਣ ਵਾਲਾ ਤੂੰ ਕੌਣ ਹੈ ਦੁੱਧ ਛਕਾਉਣ ਵਾਲਾ ਇਹ ਮੈਂ ਜੋ ਸੁਣਿਆ ਉਹਦੇ ਮੁਤਾਬਕ ਕਹਿ ਰਿਹਾ ਇੱਥੇ ਮੇਰੀ ਕੋਈ ਭਾਵਨਾ ਨਹੀਂ ਤੇ ਨਾ ਇਸ ਭਾਵਨਾ ਵਿੱਚ ਡੁੱਬਣ ਵਾਲਾ ਤੇ ਕਹਿੰਦੇ ਆਕਾਸ਼ ਬਾਣੀ ਹੋਈ ਇਹ ਕਥਾ ਕਹਾਣੀਆਂ ਇਹ ਜਿਹੜੇ ਬੰਦੇ ਧਰਮ ਦੀਆਂ ਗੱਲਾਂ ਕਰਦੇ ਨੇ ਸਾਡਾ ਲਾਣਾ ਇਹ ਉਹੀ ਸੁਣਾਉਂਦੇ ਉਹ ਕਹਿੰਦੇ ਵੀ ਤੂੰ ਤੋੜਨ ਵਾਸਤੇ ਆ ਜਾਂ ਜੋੜਨ ਵਾਸਤੇ ਆਇਆ ਮੁਹੰਮਦ ਸਾਹਿਬ ਨੂੰ ਯਾਨਕਿ ਈਸਾ ਸਾਹਿਬ ਨੂੰ ਕਿਹਾ ਤੇ ਉੱਥੇ ਉਹਨੂੰ ਚੁੱਪ ਕਰਨਾ ਪਿਆ ਵੀ ਤੂੰ ਤੋੜਨ ਵਾਸਤੇ ਆ ਜਾਂ ਜੋੜਨ ਵਾਸਤੇ ਆਇਆ ਮੇਰਾ ਨਾਂ ਤੋੜਨ ਨਾਲ ਨਾ ਜੋੜਨ ਦਾ ਕੋਈ ਮਤਲਬ ਨਹੀਂ ਅਸੀਂ ਤਾਂ ਕੇਵਲ ਗੁਰਬਾਣੀ ਤੱਕ ਮਤਲਬ ਰੱਖਦੇ ਹਾਂ ਗੁਰਬਾਣੀ ਦੇ ਉਪਦੇਸ਼ ਨੂੰ ਕਮਾਉਣੇ ਮੈਂ ਤਾਂ ਜਦੋਂ ਗੱਲ ਕਰਦਾ ਜਿਹੜੇ ਬੰਦੇ ਮਜਬ ਦੇ ਨਾਂ ਤੇ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਉਹਨਾਂ ਨੂੰ ਥੋੜੀ ਬਹੁਤੀ ਅਕਲ ਆ ਜੇ ਇਹ ਗੱਲ ਤਾਂ ਕਰ ਦੂੰਗਾ ਹੁਣ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਜਿਹੜੇ ਬੰਦੇ ਟੋਪੀਆਂ ਲਾ ਕੇ ਇਹ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਆ ਬਿਪੰਥ ਸਾਡਾ ਤੁਸੀਂ ਪੰਤੇ ਕੀ ਲਗਦੇ ਹੋ ਤਾਂ ਫਿਰ ਕੱਲੀਆਂ ਟੋਪੀਆਂ ਲਾ ਕੇ ਨਹੀਂ ਸਰਨਾ ਗੋਲ ਕਾਂਤੇ ਵੀ ਲਿਖ ਦਿਓ ਵੀ ਇੱਥੇ ਚੜਾਵਾ ਕੱਲੇ ਸਿੱਖ ਚੜਾਉਣ ਟੋਪੀ ਵਾਲੇ ਦਾ ਪੈਸਾ ਨਹੀਂ ਪ੍ਰਵਾਨ ਹੋ ਟੋਪੀ ਵਾਲੇ ਲੰਗਰਾਂ ਵਿੱਚ ਰਸਤਾ ਨਾ ਭੇਜਣ ਟੋਪੀ ਵਾਲੇ ਕੋਈ ਫੰਡਰਾਂ ਦੇਣ ਇਹ ਵੀ ਲਿਖ ਦਿਓ ਨਾਲ ਇਹ ਗੱਲਾਂ ਕੌਣ ਦੇ ਕਹੇ ਹੁੰਦੀਪ ਸਿੱਧੂ ਨੇ ਟੋਪੀ ਲਈ ਹੋਈ ਆ ਆ ਅਮਰਚਪਾਲ ਜਿਹੜਾ ਹੁਣ ਡਿਬਰੂਗੜ੍ਹ ਬੈਠਾ ਇਹ ਵੀ ਟੋਪੀ ਲੈਂਦਾ ਰਿਹਾ ਇਹ ਕਹਿੰਦੇ ਸਿੱਖਾਂ ਸੀ ਸ਼ਿਵਣੀ ਪਿੰਡ ਤੇ ਬਹੁਤੇ ਮੁਲਾਜ਼ਮ ਦੇਖ ਲਓ ਜਾ ਕੇ ਟੋਪੀ ਲੈਂਦੇ ਆ ਉਹਨਾਂ ਦੇ ਰੂਮਾਂ ਵਿੱਚ ਤੁਹਾਨੂੰ ਟੋਪੀਆਂ ਮਿਲਣਗੀਆਂ ਕਮਰੇ ਵਿੱਚ ਜਾ ਕੇ ਟੋਪੀਆਂ ਮਿਲ ਜਾਣਗੀਆਂ ਵੱਡੇ ਵੱਡੇ ਸੰਤਾਂ ਦੇ ਡੇਰਾ ਵਿੱਚ ਜਾ ਕੇ ਦੇਖ ਲਓ ਇੱਕ ਦੋ ਟੋਪੀਆਂ ਪਈਆਂ ਹੋਣ ਜਿੱਥੇ ਸੋ ਸਿੰਘ ਰਾੜੇ ਵਾਲੇ ਦੀ ਫੋਟੋ ਟੋਪੀ ਨਾਲ ਪਈ ਹੈ ਬਹੁਤੇ ਲੋਕਾਂ ਦੀਆਂ ਟੋਪੀਆਂ ਨਾਲ ਫੋਟੋਆਂ ਪਈਆਂ ਗੁੰਡਾਗਰਦੀ ਨਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ